ਕਿਸਾਨਾਂ ਨੇ ਮਾਲ ਪਟਵਾਰੀ ਉੱਤੇ ਰਿਸ਼ਵਤ ਲੈਣ ਦੇ ਦੋਸ਼ ਲਗਾਏ ਨੇ। ਦੱਸਦੇ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਈਆਂ ਫਸਲਾਂ ਦੇ ਮੁਆਵਜ਼ੇ ਅਤੇ ਜ਼ਮੀਨ ਦੇ ਇੰਤਕਾਲ ਦੇ ਮਾਮਲੇ ਦੇ ਵਿੱਚ ਰਿਸ਼ਵਤ ਲੈਣ ਦੇ ਦੋਸ਼ ਜਿਹੜੇ ਕਿ ਉਹ ਮਾਲ ਪਟਵਾਰੀ ਤੇ ਲੱਗੇ ਨੇ। ਦੱਸਦੇ ਕਿ ਹਲਕਾ ਸੁਲਤਾਨਪੁਰ ਲੋਧੀ ਦੀ ਤਹਿਸੀਲ ਕੰਪਲੈਕਸ ਵਿਖੇ ਤਾਇਨਾਤ ਮਾਲ ਪਟਵਾਰੀ ਤੇ ਰਿਸ਼ਵਤ ਮੰਗਣ ਦੇ ਦੋਸ਼ ਲਾਉਂਦਿਆਂ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਈਆਂ ਫਸਲਾਂ ਦੇ ਮੁਆਵਜ਼ੇ ਅਤੇ ਇੰਤਕਾਲ ਕਰਨ ਤੇ ਪਟਵਾਰੀ ਨੇ ਉਹਨਾਂ ਤੋਂ ਪੈਸੇ ਲਿੱਤੇ ਨੇ, ਪਰ ਪੈਸੇ ਲੈਣ ਦੇ ਬਾਵਜੂਦ ਵੀ ਸਾਡਾ ਕੰਮ ਨਹੀਂ ਕਰ ਰਿਹਾ। ਇਸ ਮੌਕੇ ਕਿਸਾਨ ਸ਼ਮਿੰਦਰ ਸਿੰਘ ਨੇ ਦੋਸ਼ ਲਾਉਂਦਿਆਂ ਕਿਹਾ ਹੈ ਕਿ ਮੈਂ ਆਪਣੀ ਜ਼ਮੀਨ ਦਾ ਇੰਤਕਾਲ ਕਰਵਾਉਣ ਦੇ ਲਈ ਦਿੱਤਾ ਸੀ ਤਾਂ ਪਟਵਾਰੀ ਨੇ ਮੇਰੇ ਵਾਰ-ਵਾਰ ਕਹਿਣ ਤੇ ਵੀ ਜ਼ਮੀਨ ਦਾ ਇੰਤਕਾਲ ਮਨਜ਼ੂਰ ਨਹੀਂ ਕਰਵਾਇਆ। ਇੰਤਕਾਲ ਕਰਵਾਉਣ ਦੇ ਲਈ ਪਟਵਾਰੀ ਨੇ ਮੇਰੇ ਕੋਲੋਂ 5000 ਨਕਦ ਰਿਸ਼ਵਤ ਲਈ ਅਤੇ ਹੋਰ ਪੈਸਿਆਂ ਦੀ ਮੰਗ ਕਰ ਰਿਹਾ ਹੈ ਅਤੇ ਫਸਲ ਦੇ ਖਰਾਬੇ ਦਾ ਮੁਆਵਜ਼ਾ ਜੋ ਕਿ ਸਰਕਾਰ ਵੱਲੋਂ ਆਇਆ ਹੈ, ਉਹ ਮੁਆਵਜ਼ਾ ਦੇਣ ਦੀ ਥਾਂ 10,000 ਰੁਪਏ ਦੀ ਮੰਗ ਕਰ ਰਿਹਾ ਹੈ। ਇਸ ਤੋਂ ਇਲਾਵਾ ਦਰਸ਼ਨ ਸਿੰਘ ਨੇ ਵੀ ਰਿਸ਼ਵਤ ਮੰਗਣ ਦੇ ਦੋਸ਼ ਲਗਾਏ ਨੇ। ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਮਿੰਦਰ ਸਿੰਘ, ਪਸ਼ਵਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਆਪਣੀ ਸ਼ਿਕਾਇਤ ਤਹਿਸੀਲਦਾਰ ਨੂੰ ਦੇ ਦਿੱਤੀ ਹੈ ਤੇ ਇਸ ਸੰਬੰਧੀ ਤਹਿਸੀਲਦਾਰ ਵਰਿੰਦਰ ਭਾਟੀਆ ਨੇ ਕਿਹਾ ਹੈ ਕਿ ਸਾਡੇ ਕੋਲ ਪਟਵਾਰੀ ਗੁਰਪੇਜ ਸਿੰਘ ਦੇ ਖਿਲਾਫ ਸ਼ਿਕਾਇਤ ਆਈ ਹੈ ਤੇ ਅਸੀਂ ਇਸ ਦੀ ਪੜਤਾਲ ਕਰ ਰਹੇ ਹਾਂ। ਇਸ ਦੇ ਵਿੱਚ ਸ਼ਿਕਾਇਤਕਰਤਾ ਦੇ ਵੱਲੋਂ ਲਗਾਏ ਦੋਸ਼ ਜੇ ਸਹੀ ਪਾਏ ਗਏ ਤਾਂ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸ਼ਿਕਾਇਤ ਹੈ ਜੀ, ਪਹਿਲਾ ਨੰਬਰ ਤੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਆਮ ਹੁੰਦਾ ਜਦੋਂ ਕੋਈ ਬੰਦਾ ਬੋਲੇ ਨਾ, ਉਹ ਕਹਿਣਾ ਹੋਣਾ ਵੀ ਖਰੇ ਇਹ ਸਰਕਾਰ ਵਿਰੋਧੀ ਕਰਕੇ ਸ਼ਿਕਾਇਤ ਲਾਉਂਦਾ। ਮੈਂ ਤੁਹਾਨੂੰ ਇੱਥੇ ਦੱਸ ਦੇਣਾ ਮੀਡੀਆ ਵਿੱਚ ਵੀ ਮੈਂ ਜੇ ਸਹੀ ਪੁੱਛਾਂ ਤੇ ਆਮ ਆਦਮੀ ਪਾਰਟੀ ਨਾਲ ਸਹਿਮਤ ਬੰਦਾ ਸਾਂ। ਜੇ ਬੰਦਾ ਹੁੰਦਾ ਵੀ ਖਰੇ ਇਹ ਝੂਠ ਬੋਲਦਾ, ਸਰਕਾਰ ਵਿਰੋਧੀ ਆ, ਮੇਰੀ ਨਜ਼ਦੀਕੀ ਆ। ਪਰ ਮੇਰੇ ਇੱਥੇ ਇੱਕ ਇੰਤਕਾਲ ਸੀਗੇ, ਇੰਤਕਾਲ ਹੋਇਆ ਦਰਜ ਹੋਇਆ ਨੂੰ ਘੱਟੋ ਘੱਟ ਸਾਲ ਡੇਢ ਹੋ ਗਿਆ। ਪੇਸ਼ ਆਈ ਜਾਂਦੇ ਆ, 5000 ਰੁਪਇਆ ਨਗਦ ਲੈ ਲਿਆ। ਹੁਣ ਉਹ ਪੇਸ਼ ਆਈ ਜਾਂਦੇ, ਮੈਨੂੰ ਘੱਟੋ ਘੱਟ ਵੀ ਮੇਰਾ 20 ਗੇੜੇ ਮਾਰਨੇ ਪਏ। ਗੁਰਭੇਜ ਸਿੰਘ ਪਟਵਾਰੀ ਵਾਲੇ ਗੁੱਦੇ ਪਿੰਡ ਦਾ ਪਟਵਾਰੀ ਆ, ਉਹ ਆਂਦਾ ਵੀ 5000 ਰੁਪਇਆ ਹੋਰ ਦੇਵੇਂਗਾ ਤੇ ਹੋਣੇ ਦੋ ਆ ਇੰਤਕਾਲ। ਉਹ ਐਵੇਂ ਗੇੜੇ ਮਾਰਦਾ ਰਿਹਾ, 5000 ਰੁਪਇਆ ਵੀ ਦੇ ਗਿਆ ਵੀ ਕਾਹਤੋਂ ਕਿਸ ਸ਼ਿਕਾਇਤ ਕਰਨੀ, ਕਾਹਤੋਂ ਗੇੜਾ ਮਾਰਨਾ, ਕਾਹਤੋਂ ਪਰੇਸ਼ਾਨੀ, ਕਿਸੇ ਲੀਡਰ ਨੂੰ ਇੰਨੇ ਬੱਲੇ ਕਹਿਣਾ ਵਾ।
5000 ਕਿਸ ਚੀਜ਼ ਦਾ ਲਿਆ ਵਾ?
ਇੰਤਕਾਲਾਂ ਦਾ।
ਇੰਤਕਾਲਾਂ ਦਾ ਲਿਆ, ਕਹਿ ਕੇ ਲਿਆ ਮੂੰਹ।
ਇੰਤਕਾਲਾਂ ਦਾ ਕਹਿ ਕੇ ਲਿਆ। ਉਹ ਤੋਂ ਬਾਅਦ ਇੱਕ ਮੇਰਾ ਗੁੱਦੇ ਪਿੰਡ ਦੇ ਵਿੱਚ ਜ਼ਮੀਨ ਅਸੀਂ ਰਜਿਸਟਰੀ ਕਰਾਈ ਸੀ, ਉਹਦਾ ਇੰਤਕਾਲ ਵੀ ਹੋਇਆ ਵਾ, ਇਹਦੇ ਹੱਥੀਂ ਹੋਇਆ ਵਾ। 4 ਕਿੱਲੇ ਜ਼ਮੀਨ ਆ ਮੇਰੀ ਨੂੰਹ ਦੇ ਨਾਮ ਆ, ਉਹਦਾ ਖਰਾਬਾ ਇਹਨਾਂ ਨਹੀਂ ਬਣਾਇਆ। ਮੈਂ ਕਿਹਾ ਆਣ ਕੇ ਵੀ ਉਹ ਮੇਰੇ 4 ਕਿੱਲੇ ਜ਼ਮੀਨ ਤੇਰੇ ਹੱਥਾਂ ਦਾ ਇੰਤਕਾਲ ਹੋਇਆ, ਖਰਾਬਾ ਕਿਉਂ ਨਹੀਂ ਬਣਿਆ? ਆਂਦਾ ਯਾਰ ਉਹ ਗਲਤੀ ਨਾਲ ਪਹਿਲੇ ਬੰਦੇ ਨਾਲ ਬਣ ਗਿਆ, ਮੈਂ ਪੇਮੈਂਟ ਕਰ ਦਿੰਦਾ ਵਾ। ਮੈਂ ਵੀ ਉਹ ਤੇਰੀ ਡਿਊਟੀ ਆ, ਜਦੋਂ ਇੰਤਕਾਲ ਹੋਇਆ ਸੀ ਕਿਉਂ ਨਹੀਂ ਬਣਿਆ? ਮੈਨੂੰ ਇਹਨੇ ਕਹਿ ਵੀ ਮੈਂ ਪੇਮੈਂਟ ਕਰ ਦਿੰਦਾ। ਘੱਟੋ ਘੱਟ ਮੇਰੇ 50 ਗੇੜੇ, ਕਦੀ ਬੈਂਕ, ਕਦੀ ਪਟਵਾਰੀ ਕੋਲ, ਕਦੀ ਬੈਂਕ। ਵੀ ਜੇ ਬੈਂਕ ਜਾਈਦਾ ਹੁੰਦਾ ਮੇਰੇ ਕੋਲ ਲਿਸਟ ਨਹੀਂ ਹੈ ਤੇ ਮੈਂ ਤੁਹਾਨੂੰ ਖਰਾਬਾ ਕਾਹਦਾ ਦੇ ਦਾਂ? ਇਹਦੇ ਕੋਲ ਜਾਈਦਾ ਹੁੰਦਾ ਬੈਂਕ ਪਤਾ ਕਰੋ। ਅੱਕ ਕੇ ਮੈਂ ਕਿਹਾ ਯਾਰ ਪਟਵਾਰੀ ਸਾਹਿਬ ਸਾਨੂੰ ਵਿਖਾਓ ਕੋਈ, ਅਸੀਂ ਜਾ ਕੇ ਉਹਨਾਂ ਨੂੰ ਵਿਖਾਈਏ ਵੀ ਕਿੱਥੇ ਤੁਸੀਂ ਬਣਾਇਆ, ਕਿੱਥੇ ਲਿਸਟ 'ਚ ਨਾਮ ਆ। ਆਂਦਾ ਵੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਜਾ ਕੇ ਕਾਨੂੰਗੋ ਨੂੰ ਪੁੱਛ ਲਓ। ਮੈਂ ਕਿਹਾ ਯਾਰ ਕਾਨੂੰਗੋ ਪਟਵਾਰੀ ਮੁੱਢ ਵਿਖਾਵੇ ਵੀ ਆਹ ਲਿਸਟ ਮੈਂ ਨਾਂ ਪਾਇਆ, ਅਸੀਂ ਕਾਨੂੰਗੋ ਨੂੰ ਵਿਖਾ ਲਈਏ। ਆਂਦਾ ਜਾ ਜੋ ਹੁੰਦਾ ਕਰ ਲਾ, ਮੇਰੀ ਬਦਲੀ ਕਰਾ ਦਿਓ, ਮੇਰੀ ਬਦਲੀ ਕਰਾ ਦਿਓ।
ਅੱਛਾ,
ਮੈਂ ਕਿਹਾ ਵੀਰੇ ਜੇ ਬਦਲੀ ਕਰਾਉਣ ਵਾਲੇ ਤਾਂ ਤੈਨੂੰ ਪੈਸੇ ਕਿਉਂ ਦਿੰਦੇ, ਤੇਰੇ 100 ਗੇੜਾ ਕਿਉਂ ਮਾਰਦੇ ਅਸੀਂ? ਆਂਦਾ ਜੋ ਹੁੰਦਾ ਕਰ ਲਓ। ਮੈਂ ਕਿਹਾ ਹਾਂ ਇੱਦਾਂ ਇੱਕ ਮੈਨੂੰ ਨਹੀਂ, ਅੱਜ ਚਲੋ ਮੈਂ ਟਾਈਮ ਕਰਕੇ ਕੱਲ੍ਹ ਨੂੰ ਮੀਡੀਆ ਸਾਹਮਣੇ ਘੱਟੋ ਘੱਟ 100 ਬੰਦਾ ਪੇਸ਼ ਕਰਾ ਦੂੰਗਾ।
ਗਲਤ ਬੋਲਦਾ।
ਜਿਹੜੇ ਬਾਊਪੁਰ ਮੰਡ, ਮੰਡ ਬੰਦੂ ਕਦੀਮ, ਕਿਸ਼ਨਪੁਰ ਘੜਕਾ, ਇੰਨੇ ਲੋਕ ਇਸ ਇਕੱਲੇ ਪਟਵਾਰੀ ਤੋਂ ਦੁਖੀ ਆ, ਉਹਦੀ ਭਾਸ਼ਾ ਤੋਂ, ਉਹਦੇ ਬੋਲਬਾਲੇ ਤੋਂ। 6800 ਰੁਪਇਆ ਗੌਰਮੈਂਟ ਖਰਾਬਾ।
ਮੇਰਾ ਨਾਮ ਰਛਪਾਲ ਸਿੰਘ ਹੈ ਜੀ, ਸਕੱਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਵੇਖੋ ਜੀ, ਪਿਛਲੇ ਹਫ਼ਤੇ ਵੀ ਜਿਹੜਾ ਸੀ ਧਰਨਾ ਲਗਾਇਆ ਗਿਆ ਸੀ ਤੇ ਸਾਨੂੰ ਐਸਡੀਐਮ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਜਿਹੜੇ ਵੀ ਖਰਾਬੇ ਜਿਹੜੇ ਆ ਰਹਿੰਦੇ ਆ, ਉਹ ਹਰ ਕਿਸੇ ਦੇ ਖਾਤਿਆਂ ਵਿੱਚ ਪਾਏ ਜਾਣਗੇ। ਕੁਝ ਜਿਹੜੇ ਖਰਾਬੇ ਸੀ ਕਿ ਮਤਲਬ ਥੋੜ੍ਹੇ ਬਹੁਤ ਜਿਹੜੇ ਰਹਿ ਗਏ ਸੀ, ਉਹ ਵੀ ਜਿਹੜਾ ਉਹ ਸਾਰੇ ਖਾਤਿਆਂ 'ਚ ਪਾਏ ਜਾਣਗੇ। ਪਰ ਜਿਹੜੇ ਇੱਥੇ ਮਾਲ ਵਿਭਾਗ ਦੇ ਪਟਵਾਰੀ ਆ, ਉਹਨਾਂ ਵੱਲੋਂ ਕਿਸਾਨਾਂ ਵੱਲੋਂ ਸਾਨੂੰ ਬਹੁਤ ਹੀ ਵੱਡੀਆਂ ਸ਼ਿਕਾਇਤਾਂ ਆ ਰਹੀਆਂ ਵਾ ਕਿ ਉਹ ਖਰਾਬੇ ਪਾਉਣ ਵਾਸਤੇ ਜਿਹੜਾ ਵਾ ਉਹ ਪੈਸਿਆਂ ਦੀ ਮੰਗ ਕਰ ਰਿਹਾ ਵਾ। ਗੁਰਭੇਜ ਪਟਵਾਰੀ ਆ ਕੋਈ, ਉਹ ਜਿਹੜਾ ਵਾ ਖਰਾਬਾ ਪਾਉਣ ਵਾਸਤੇ ਜਾਂ ਇੰਤਕਾਲ ਕਰਨ ਵਾਸਤੇ ਜਿਹੜਾ ਵਾ ਉਹ ਪੈਸੇ ਦੀ ਮੰਗ ਕਰਦਾ ਵਾ। ਇਹ ਇੱਕ ਆਲੀ ਕਲਾਂ ਤੋਂ ਇੰਦਰਜੀਤ ਕੌਰ, ਵਾਈਫ ਆਫ ਰਣਜੋਤ ਸਿੰਘ, ਉਹਨਾਂ ਦਾ ਕੋਈ 32 ਕਨਾਲਾਂ ਦਾ ਖਰਾਬਾ ਸੀ, ਉਹਦੇ ਵਾਸਤੇ ਉਹਨੇ ਪੈਸਿਆਂ ਦੀ ਜਿਹੜੀ ਉਹ ਮੰਗ ਕੀਤੀ ਆ। ਇਦਾਂ ਹੀ ਉਹਦਾ ਇੰਤਕਾਲ ਰਹਿੰਦਾ ਸੀ, ਉਹਦਾ ਇੰਤਕਾਲ ਦੇ ਪਹਿਲਾਂ ਉਹਨਾਂ ਪੈਸੇ ਵੀ ਉਹਨਾਂ ਤੋਂ ਮੰਗੇ, ਉਹਨਾਂ ਦੇ ਦਿੱਤੇ ਤੇ ਫਿਰ ਵੀ ਜਿਹੜਾ ਇੰਤਕਾਲ ਨਹੀਂ ਕੀਤਾ, ਦੁਬਾਰਾ ਫਿਰ ਜਿਹੜਾ ਉਹ ਪੈਸਿਆਂ ਦੀ ਮੰਗ ਕਰ ਰਿਹਾ, ਪਰ ਜਿਹੜਾ ਵਾ ਉਹ ਖਰਾਬਾ ਵੀ ਉਹਨਾਂ ਦੇ ਖਾਤਿਆਂ 'ਚ ਨਹੀਂ ਪਾ ਰਿਹਾ ਉਲਟਾ। ਤੇ ਅਸੀਂ ਜਿਹੜਾ ਵਾ ਉਹ ਮਤਲਬ ਕਹਿਣਾ ਚਾਹੁੰਦੇ ਆ ਕਿ ਇਦਾਂ ਦਾ ਜਿਹੜਾ ਕੰਮ ਆ ਉਹ ਕਚਹਿਰੀ ਵਿੱਚ ਨਾ ਕੀਤਾ ਜਾਵੇ, ਜੇ ਉਹਨੂੰ ਪਟਵਾਰੀ ਨੂੰ ਜਿਹੜਾ ਵਾ ਉਹ ਸਸਪੈਂਡ ਕੀਤਾ ਜਾਵੇ।
ਇਸ ਸੰਬੰਧ ਦੇ ਵਿੱਚ ਮੇਰੇ ਹੁਣੇ ਧਿਆਨ ਵਿੱਚ ਆਇਆ ਵਾ, ਮੈਂ ਪਟਵਾਰੀ ਨੂੰ ਬੁਲਾਇਆ ਵੀ ਆ ਹੁਣ, ਪਰ ਆਪਾਂ ਇਹਨਾਂ ਨੂੰ ਜ਼ਿਆਦਾ ਦੇਰ ਨਹੀਂ ਆਪਾਂ ਡਿਲੇ ਕਰ ਸਕਦੇ। ਆਪਾਂ ਨੂੰ ਉਹਦੇ ਦੇ ਖਿਲਾਫ ਜਿਹੜੇ ਕਾਗਜ਼ ਦੇ ਕੇ ਜਾਊਗੇ, ਅਸੀਂ ਉਹਦੇ ਉੱਤੇ ਬਣਦੀ ਕਾਰਵਾਈ ਕਰਾਂਗੇ, ਜਿਹੜੀ ਹੈ ਜੋ ਉਹਦੇ ਅਨੁਸ਼ਾਸਨੀ ਕਾਰਵਾਈ ਹੈ ਉਹਦੇ ਖਿਲਾਫ ਜਿਹੜੀ ਅਮਲ ਵਿੱਚ ਲਿਆਂਦੀ ਜਾਊਗੀ।
ਹੂੰ। ਉਹ ਦੇਖੋ ਲੰਬੇ ਸਮੇਂ ਤੋਂ।
ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਵੀ ਜੇ ਅਸੀਂ ਆਮ ਜਨਤਾ ਦੇ ਸੇਵਕ ਹੈਗੇ ਹਾਂ ਤਾਂ ਸਾਨੂੰ ਸੇਵਾ ਦੇ ਲਈ ਇੱਥੇ ਸਾਡੇ ਤੈਨਾਤ ਹੈਗੇ ਆ।
ਹੂੰ। ਹੂੰ।
ਸਾਨੂੰ ਜੇ ਕਿਸੇ ਨੂੰ ਸੇਵਾ ਦੇ ਕਰਨ ਦੇ ਵਿੱਚ ਕੋਈ ਊਣਤਾਈ ਆਉਂਦੀ ਆ, ਸਾਨੂੰ ਉਹਦੇ ਖਿਲਾਫ ਉਹਦੇ ਸੁਧਾਰ ਲਈ ਉਹਦੀ ਕਾਰਵਾਈ ਕਰਨੀ ਜ਼ਰੂਰੀ ਕੀਤੀ ਜਾਊਗੀ।
ਹੂੰ। ਹੂੰ। ਪਰ ਕਿਸਾਨਾਂ ਦੇ ਕਹਿਣ ਮੁਤਾਬਕ ਜੋ ਸ਼ਿਕਾਇਤ ਉਹਨਾਂ ਦੀ ਹੈਗੀ ਆ, ਅਗਰ ਪਟਵਾਰੀ ਦੋਸ਼ੀ ਪਾਇਆ ਜਾਂਦਾ ਤਾਂ ਕਿਸ ਤਰੀਕੇ ਦੀ ਜਿਹੜੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਵੇਗੀ?
ਜੋ ਵੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਰੂਲ ਹੈਗੇ ਆ, ਜੋ ਸਜ਼ਾਵਾਂ ਹੈਗੀਆਂ, ਉਹਦੇ ਹਿਸਾਬ ਨਾਲ ਕਾਰਵਾਈ ਕਰਨ ਲਈ ਅਸੀਂ ਲਿਖ ਕੇ ਲਿਖਾਂਗੇ, ਭੇਜਾਂਗੇ
ਹੂੰ। ਹੂੰ। ਕਿਸਾਨਾਂ ਦੀ ਮੰਗ ਇਹ ਵਾ ਕਿ ਉਹਨੂੰ ਸਸਪੈਂਡ ਜਿਹੜਾ ਜਾਂ ਡਿਸਮਿਸ ਕੀਤਾ ਜਾਵੇ।
ਉੱਚ ਅਧਿਕਾਰੀਆਂ ਨੂੰ। ਉਹ ਤਾਂ ਹੁਣ ਦੇਖੋ ਸਾਡੇ ਕੋਲ ਕਾਗਜ਼ ਆਇਆ, ਅਸੀਂ ਉਹਨੂੰ ਪੁੱਛਾਂਗੇ, ਸਾਰੀ ਡਿਟੇਲ ਲਵਾਂਗੇ, ਉਹਦੇ ਤੋਂ ਬਾਅਦ ਅਸੀਂ ਬਣਦੀ ਕਾਰਵਾਈ ਕਰਨ ਲਈ ਉਹਦੇ ਖਿਲਾਫ ਲਿਖ ਕੇ ਭੇਜਾਂਗੇ।
ਹੂੰ। ਹੂੰ।
ਇਹਦੀ ਪਹਿਲਾਂ ਬਹੁਤ ਸ਼ਿਕਾਇਤਾਂ ਆਈਆਂ ਇੱਥੇ ਦਫ਼ਤਰ ਵਿੱਚ, ਪਤਾ ਹੀ ਪਹਿਲਾਂ ਤਹਿਸੀਲਦਾਰ ਸਾਹਿਬ ਨੂੰ ਪਤਾ, ਪਹਿਲੇ ਕੋਈ ਇਹੋ ਜਿਹੀ ਕਾਰਵਾਈ ਕਰੀ?
ਪਹਿਲੇ ਤਹਿਸੀਲ ਦੇ ਪਹਿਲੇ ਜਿਹੜੀਆਂ ਕੋਈ ਆਈਆਂ ਮੇਰੇ ਧਿਆਨ 'ਚ ਤਾਂ ਨਹੀਂ ਆਈਆਂ, ਮੇਰੇ ਹੁੰਦੀਆਂ ਆਈਆਂ ਹੁੰਦੀਆਂ ਤਾਂ ਮੈਂ ਕਾਰਵਾਈ ਜ਼ਰੂਰ ਕਰਦਾ ਉਹਨਾਂ ਦੇ ਉੱਤੇ, ਠੀਕ ਹੈ ਨਾ।
ਹੂੰ। ਠੀਕ ਹੈ ਜੀ। ਹੁਣ ਮੌਕੇ 'ਤੇ ਪਟਵਾਰੀ ਨੂੰ ਬੁਲਾਇਆ ਗਿਆ ਵਾ?
ਮੌਕੇ ਨੂੰ ਬੁਲਾਇਆ ਪਟਵਾਰੀ ਨੂੰ, ਹੁਣ ਮੇਰੇ ਦਫ਼ਤਰ ਆਊ, ਉਹ ਫੀਲਡ 'ਚ ਹੈਗਾ, ਉਹਨੂੰ ਫੋਨ ਕਰਾਇਆ ਗਿਆ ਸੀਗਾ, ਉਹ ਕਹਿੰਦਾ ਮੈਂ ਤਲਵੰਡੀ ਚੌਧਰੀ ਆਵਾਂ ਇਸ ਵੇਲੇ।
ਠੀਕ ਹੈ ਜੀ।
ਉਹਨੂੰ ਕਿਹਾ ਸੀ ਆਓ, ਜੇ ਆ ਜਾਂਦਾ ਹੁਣੇ ਸਾਡੇ ਖੜ੍ਹੇ ਖੜ੍ਹੇ ਆਜੂ ਹੁਣੇ, ਉਹਨੂੰ ਪੁੱਛ ਲੈਂਦੇ ਵੀ ਹਾਂ ਦੱਸ ਵੀ ਤੂੰ ਕੀ ਕਹਿਣਾ ਚਾਹੁੰਦਾ ਇਸ ਬਾਰੇ ਜਿਹੜੀ ਤੇਰੇ ਖਿਲਾਫ ਸ਼ਿਕਾਇਤ ਆਈ ਹੈ।
ਠੀਕ।